ਭੁੱਖ ਵੀ ਕੈਸੀ ਚੀਜ਼ ਰੱਬਾ, ਬੰਦੇ ਨੂੰ ਪੜਨੇ ਪਾ ਦਿੰਦੀ। ਜੇ ਆ ਜਾਵੇ ਕਿਤੇ ਆਈ ਤੇ ਰਾਜੇ ਤੋਂ ਭੀਖ ਮੰਗਾ ਦਿੰਦੀ।
ਹਾਂਜੀ ਦੋਸਤੋ, ਕੈਨੇਡਾ ਤੋਂ ਬਹੁਤ ਹੀ ਭਾਵੁਕ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ। ਪੰਜਾਬ ਵਿੱਚ ਜਿੰਨੀ ਮਰਜ਼ੀ ਬੇਰੁਜ਼ਗਾਰੀ ਹੋਵੇ, ਪਰ ਦੋ ਟਾਈਮ ਦੀ ਰੋਟੀ ਤਾਂ ਹਰੇਕ ਨੂੰ ਨਸੀਬ ਹੋ ਹੀ ਜਾਂਦੀ ਹੈ। 100 ਘਰਾਂ ਦੀਆਂ ਮਜਬੂਰੀਆਂ ਹੁੰਦੀਆਂ ਨੇ, ਬੱਚੇ ਪੰਜਾਬ ਦੀ ਧਰਤੀ ਨੂੰ ਛੱਡ ਕੇ ਵਿਦੇਸ਼ਾਂ ਦੇ ਵੱਲ ਰੁੱਖ ਕਰ ਰਹੇ ਨੇ। ਇੱਕ ਚੰਗੀ ਜਾਇਦਾਦ ਦਾ ਮਾਲਕ ਪੰਜਾਬ ਨੂੰ ਛੱਡ ਕੇ ਕੈਨੇਡਾ ਚਲਾ ਜਾਂਦਾ ਹੈ ਤੇ ਉੱਥੇ ਜਦੋਂ ਕੰਮ ਕਾਰ ਕਰਕੇ ਘਰੇ ਆਉਂਦਾ ਹੈ ਤਾਂ ਦੋ ਟਾਈਮ ਦੀ ਰੋਟੀ ਵੀ ਉਸ ਨੂੰ ਨਸੀਬ ਨਹੀਂ ਹੁੰਦੀ। ਪੰਜਾਬ ਪਿੰਡ ਤਾਂ ਮਾਂ ਦੇ ਹੱਥਾਂ ਦੀਆਂ ਪੱਕੀਆਂ ਪਕਾਈਆਂ ਰੋਟੀਆਂ ਮਿਲ ਜਾਂਦੀਆਂ ਸਨ। ਇਹ ਕੈਨੇਡਾ ਦੇ ਵਿੱਚ ਰਹਿੰਦਾ ਵੀਰ ਬਿਨਾਂ ਕਿਸੇ ਦਾਲ ਸਬਜ਼ੀ ਤੋਂ ਸੁੱਕੀਆਂ ਰੋਟੀਆਂ ਖਾ ਰਿਹਾ ਤੇ ਵੀਰ ਨੇ ਕੋਲ ਆਪਣੇ ਭੁਜੀਏ ਦਾ ਡੱਬਾ ਰੱਖਿਆ ਹੋਇਆ ਤੇ ਭੁਜੀਏ ਨਾਲ ਹੀ ਸੁੱਕੀਆਂ ਰੋਟੀਆਂ ਖਾ ਰਿਹਾ। ਦੋਸਤੋ, ਬਹੁਤ ਹੀ ਭਾਵੁਕ ਕਰ ਦੇਣ ਵਾਲੀ ਇਹ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ। ਇੰਡੀਆ ਤੇ ਹੋਰ ਦੇਸ਼ਾਂ ਦੇ ਜਹਾਜ਼ ਕੈਨੇਡਾ ਨੂੰ ਭਰ ਭਰ ਕੇ ਜਾ ਰਹੇ ਨੇ ਅਤੇ ਕੈਨੇਡਾ ਦੇ ਹਾਲਾਤ ਦਿਨੋਂ ਦਿਨ ਬੱਤਰ ਹੁੰਦੇ ਜਾ ਰਹੇ ਨੇ, ਨੌਕਰੀਆਂ ਦੀ ਕਮੀ ਹੁੰਦੀ ਜਾ ਰਹੀ ਹੈ। ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਦੇ ਬਾਰੇ? ਆਪਣੇ ਸੁਝਾਅ ਜ਼ਰੂਰ।